ਯੁੱਧ ਨਸ਼ਿਆਂ ਵਿਰੁੱਧ ਇਹ ਭਗਵੰਤ ਮਾਨ ਨੇ ਸ਼ਗੂਫਾ ਛੱਡਿਆ ਸੀਗਾ, ਮੁਹਿੰਮ ਨਸ਼ਿਆਂ ਦੇ ਖਿਲਾਫ ਸ਼ੁਰੂ ਕੀਤੀ ਸੀਗੀ ਇੱਕ ਮਾਰਚ ਨੂੰ, ਤੇ ਅੱਜ ਇਕੱਤੀ ਮਈ ਹੋ ਗਿਆ, ਤਿੰਨ ਮਹੀਨੇ ਲਗਭਗ ਹੋ ਗਏ ਨੇ ਇਹਨੂੰ। ਤੇ ਬੜੇ ਵੱਡੇ ਇਹਨਾਂ ਨੇ ਦਾਅਵੇ ਕੀਤੇ ਨੇ, ਸੋਸ਼ਲ ਮੀਡੀਆ ਅਲੱਗ-ਅਲੱਗ ਪਲੇਟਫਾਰਮ ਇਹ ਕਮਲੇ ਕੀਤੇ ਪਏ ਨੇ ਪੋਸਟਾਂ ਪਾ ਪਾ ਕੇ ਪੋਸਟਰ, ਖਾਸ ਕਰਕੇ ਫੇਸਬੁੱਕ ਦਾ ਪੇਜ ਹੈ ਜਿਹੜਾ ਆਮ ਆਦਮੀ ਪਾਰਟੀ ਦਾ ਅਫੀਸ਼ੀਅਲ। ਤੇ ਪਰ ਇਸ ਇਹਨਾਂ ਸਾਰਿਆਂ ਦਾਅਵਿਆਂ ਦੀ ਵੀ ਪੰਜਾਬ ਨੂੰ ਨਸ਼ਾ ਮੁਕਤ ਕਰ ਦੇਣਾ ਸੀ, ਇਹਦੀ ਫੂਕ ਕੱਢੀ ਹੈਗੀ ਆ ਪੰਜਾਬੀ ਟ੍ਰਿਬਿਊਨ ਦਾ ਅਠਾਈ ਮਈ ਵੀਹ ਸੌ ਪੱਚੀ ਦਾ ਜਿਹੜਾ ਐਡੀਸ਼ਨ ਆ, ਉਹਦੇ ਵਿੱਚ ਚਰਨਜੀਤ ਭੁੱਲਰ ਉਹਨਾਂ ਦੀ ਰਿਪੋਰਟ ਆ, ਮੈਂ ਤੁਹਾਡੇ ਸਾਹਮਣੇ ਪੇਸ਼ ਕਰ ਰਿਹਾ ਹਾਂ, ਥੋੜ੍ਹੀ ਜਿਹੀ ਵੱਡੀ ਕਰ ਲਵਾਂ। ਇਹਨਾਂ ਨੇ ਕਿਹਾ ਵੀ ਜੇਲ੍ਹਾਂ 'ਚ ਭੀੜ, ਕੈਦੀਆਂ ਨਾਲੋਂ ਬੰਦੀਆਂ ਦੀ ਗਿਣਤੀ ਵਧੀ। ਤੇ ਕੈਦੀ ਮੈਂ ਦੱਸ ਦੇਵਾਂ ਫਰਕ ਕੀ ਹੁੰਦਾ ਹੈ ਜਿਨ੍ਹਾਂ ਨੂੰ ਨਹੀਂ ਪਤਾ। ਕੈਦੀ ਹੁੰਦੇ ਨੇ ਜਿਨ੍ਹਾਂ ਨੂੰ ਸਜ਼ਾ ਮਿਲ ਚੁੱਕੀ ਹੁੰਦੀ ਹੈ ਕੋਰਟਾਂ ਵੱਲੋਂ, ਦੋ ਸਾਲ ਦੀ, ਛੇ ਮਹੀਨੇ ਦੀ, ਪੰਜ ਸਾਲ ਦੀ ਉਮਰ ਕੈਦ। ਤੇ ਇਹਨਾਂ ਦੀ ਅੱਛਾ ਬੰਦੀ ਹੁੰਦੇ ਨੇ ਜਿਹੜੇ ਜਿਨ੍ਹਾਂ ਦਾ ਕੇਸ ਹਲੇ ਚੱਲ ਰਿਹਾ ਹੁੰਦਾ ਹੈ, ਟਰਾਇਲ ਚੱਲ ਰਿਹਾ ਹੁੰਦਾ ਹੈ ਅਦਾਲਤਾਂ ਦੇ ਵਿੱਚ। ਤੇ ਕੈਦੀਆਂ ਦੀਆਂ ਬੈਰਕਾਂ ਵੀ ਅਲੱਗ ਹੁੰਦੀਆਂ ਨੇ, ਇਹਨਾਂ ਨੂੰ ਉੱਥੇ ਕੰਮ ਵੀ ਕਰਨਾ ਪੈਂਦਾ ਜੇਲ੍ਹਾਂ 'ਚ। ਤੇ ਜਿਹੜੇ ਬੰਦੀ ਨੇ ਉਹ ਇੱਕ ਕਿਸਮ ਦੇ ਕਹਿ ਲਈਏ ਵੀ ਆਪਾਂ ਮੌਜਾਂ ਕਰਦੇ ਨੇ, ਕੋਈ ਕੰਮ ਨਹੀਂ ਕਰਨਾ ਹੁੰਦਾ ਉਹਨਾਂ ਨੇ, ਪਰ ਹੁੰਦੇ ਬੰਦ ਨੇ ਅੰਦਰ ਉਹ। ਹੁਣ ਆ ਗਈ ਜਿਹੜੀ ਰਿਪੋਰਟ ਕਹਿੰਦੀ ਹੈਗੀ ਆ ਬਈ ਪੰਜ, ਜਦੋਂ ਇਹ ਰਿਪੋਰਟ ਲਿਖੀ ਗਈ ਆ ਮਈ ਵੀਹ ਸੌ ਪੱਚੀ ਦੇ ਐਂਡ ਦੇ ਵਿੱਚ, ਤਾਂ ਉਦੋਂ ਕਹਿੰਦੇ ਸੈਂਤੀ ਹਜ਼ਾਰ ਟੋਟਲ ਸਟਰੈਂਥ ਸੀਗੀ ਕੈਦੀ ਤੇ ਬੰਦੀ ਮਿਲਾ ਕੇ, ਠੀਕ ਹੈ ਜੀ। ਤੇ ਸੈਂਤੀ ਦੇ ਵਿੱਚੋਂ ਸੈਂਤੀ ਹਜ਼ਾਰ ਪੰਜ ਸੌ ਸੋਲਾਂ ਦੀ ਟੋਟਲ ਸਟਰੈਂਥ ਸੀਗੀ, ਤੇ ਉਹਦੇ ਵਿੱਚੋਂ ਜਿਹੜੇ ਸਜ਼ਾ ਯਾਫਤਾ ਨੇ ਕੈਦੀ ਉਹ ਉਹ ਸਿਰਫ ਵੀਹ ਪਰਸੈਂਟ ਨੇ, ਲਗਭਗ ਤੀਹ ਹਜ਼ਾਰ, ਸੌਰੀ ਸੱਤ ਹਜ਼ਾਰ, ਤੇ ਤੀਹ ਹਜ਼ਾਰ ਦੇ ਕਰੀਬ ਹੈਗੇ ਨੇ ਬੰਦੀ ਜਿਹੜੇ ਹਲੇ ਅੰਡਰ ਟਰਾਇਲ ਨੇ। ਇਹ ਵਾਲਾ ਜਿਹੜਾ ਤੱਥ ਆ, ਇਹ ਇੰਡੀਆ ਦੀਆਂ ਜਿਹੜੀਆਂ ਕੋਰਟਾਂ ਨੇ ਉਹਦਾ ਇਹ ਵੀ ਜਿਹੜੀ ਹਾਲਤ ਆ ਉਹ ਬਿਆਨ ਕਰਦੀ ਹੈਗੀ ਆ ਵੀ ਕੋਰਟਾਂ ਬਹੁਤ ਸਲੋਅ ਨੇ, ਬੰਦੇ ਤੁੰਨੇ ਜਾ ਰਹੇ ਨੇ ਅੰਦਰ, ਤੇ ਬਹੁਤ ਸਲੋਅ ਸਿਸਟਮ ਹੈਗਾ ਆ, ਤੇ ਜਲੂਸ ਇਹ ਕੱਢਿਆ ਹੈਗਾ ਇੰਡੀਅਨ ਜੁਡੀਸ਼ੀਅਲ ਸਿਸਟਮ ਦਾ। ਦੂਸਰੀ ਵੱਡੀ ਗੱਲ ਇਹ ਹੈਗੀ ਆ ਬਈ ਪਿਛਲੇ ਤਿੰਨ ਮਹੀਨਿਆਂ ਦੇ ਵਿੱਚ ਜਦੋਂ ਇਹ ਸ਼ੁਰੂ ਕੀਤੀ ਹੈ ਨੇ ਮੁਹਿੰਮ ਭਗਵੰਤ ਮਾਨ ਨੇ, ਲਗਭਗ ਚੌਦਾਂ ਹਜ਼ਾਰ ਬੰਦੇ ਨੇ ਜਿਹੜੇ ਟੋਟਲ ਇਹਨੇ ਜੇਲ੍ਹ ਦੇ ਵਿੱਚ ਦਿੱਤੇ ਨੇ। ਤੁਸੀਂ ਇਹ ਦੇਖੋ ਵੀ ਚੌਦਾਂ ਹਜ਼ਾਰ ਤੇ ਸੈਂਤੀ ਹਜ਼ਾਰ ਟੋਟਲ ਬੰਦੇ ਨੇ, ਸੈਂਤੀ ਅਠੱਤੀ ਹਜ਼ਾਰ, ਉਹਦੇ ਵਿੱਚੋਂ ਚੌਦਾਂ ਹਜ਼ਾਰ ਬੰਦਾ ਇਹ ਸਿਰਫ ਤਿੰਨ ਮਹੀਨਿਆਂ ਦੇ ਵਿੱਚ ਆਇਆ। ਜਾਣੀ ਇਹਨੇ ਹੁਣ ਤੁਸੀਂ ਦੇਖ ਲਓ ਵੀ ਚੌਵੀਆਂ ਦਾ ਪੰਜਾਹ ਪਰਸੈਂਟ ਤੋਂ ਵੱਧ ਬੰਦੇ ਜਿੰਨੇ ਸੀਗੇ ਤਿੰਨਾਂ ਮਹੀਨਿਆਂ ਦੇ ਵਿੱਚ ਤੁੰਤੇ ਜੇਲ੍ਹ ਦੇ ਵਿੱਚ, ਜਗ੍ਹਾ ਉੱਥੇ ਹੈ ਨਹੀਂ ਇੰਨੀ। ਇੱਕ ਤਾਂ ਇਹ ਆ ਗਈ ਫਿਗਰ। ਦੂਸਰੀ ਜਿਹੜੀ ਆਹ ਸਬ ਟਾਈਟਲ ਹੈ, ਬਹੁਤੇ ਨਸ਼ਾ ਤਸਕਰ ਜ਼ਮਾਨਤਾਂ ਤੇ ਰਿਹਾ, ਇਹ ਇਹਦਾ ਕਾਰਨ ਇਹ ਹੈਗਾ ਛੋਟੇ ਜਿਹੜੇ ਤਸਕਰਾਂ ਦੀ ਗਿਣਤੀ ਜ਼ਿਆਦਾ ਆ। ਤੇ ਇਹ ਦੋਵੇਂ ਖਬਰਾਂ ਆਪਸ ਦੇ ਵਿੱਚ ਜੁੜਦੀਆਂ ਨੇ, ਜਿਹੜੇ ਸਬ ਟਾਈਟਲ ਨੇ, ਛੋਟੇ ਤਸਕਰ ਤੇ ਵੱਡਾ ਤਸਕਰ ਆ ਜਿਹੜਾ ਉਹ ਤੈਅ ਕਰਦਾ ਹੈਗਾ ਜਿਹੜਾ ਇੰਡੀਆ ਨੇ ਕਾਨੂੰਨ ਬਣਾਇਆ ਹੋਇਆ ਹੈਗਾ ਆ ਉਹਦੇ ਵਿੱਚ ਵੀ ਨਸ਼ੇ ਦੀ ਜਿਹੜੀ ਕੁਆਂਟੀਟੀ ਕਿੰਨੀ ਫੜੀ ਗਈ ਆ।
ਪੁਲਿਸ ਦੁਆਰਾ, ਉਹਦੇ ਤੇ ਡਿਪੈਂਡ ਕਰਦਾ। ਉਹ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰਦਾ, ਮੈਂ ਡਾਟਾ ਕੱਢਿਆ ਹੈਗਾ ਸਰਕਾਰੀ ਵੈਬਸਾਈਟ ਤੋਂ। ਤੇ ਜਿਹੜੇ ਜ਼ਿਆਦਾਤਰ ਛੋਟੇ ਤਸਕਰ ਹੈਗੇ ਨੇ, ਉਹਨਾਂ ਦੀ ਜ਼ਮਾਨਤ ਛੇਤੀ ਹੋ ਜਾਂਦੀ ਹੈ, ਤੇ ਇਸੇ ਕਰਕੇ ਜਿਹੜੇ ਬਹੁਤੇ ਨਸ਼ਾ ਤਸਕਰ ਨੇ, ਉਹ ਨਸ਼ਾ ਤਸਕਰ ਹੈ ਹੀ ਨਹੀਂ ਬੇਸਿਕਲੀ, ਉਹ ਮਾੜਾ ਮੋਟਾ ਖੁਦ ਖਾਣ ਪੀਣ ਵਾਲੇ ਹੈਗੇ ਨੇ। ਯਾਨੀ ਕਹਿਣ ਦਾ ਭਾਵ ਭਗਵੰਤ ਮਾਨ ਨਸ਼ੇੜੀਆਂ ਨੂੰ ਬਹੁਤਾ ਇਹਨੇ ਅੰਦਰ ਜੇਲ੍ਹ ਦੇ ਵਿੱਚ ਸੁੱਟਿਆ ਆ, ਤੇ ਜਿਹੜੇ ਨਸ਼ੇ ਤਸਕਰ ਨੇ ਅਸਲ ਦੇ ਵਿੱਚ ਉਹ ਘੱਟ ਨੇ। ਹੁਣ ਆਹ ਹੈਗਾ ਜੀ, ਮੈਂ ਜਿਹੜੀ ਜਿਹੜੀ ਇੰਡੀਅਨ ਫਾਈਨੈਂਸ ਮਿਨਿਸਟਰੀ ਹੈਗੀ ਹੈ, ਮਿਨਿਸਟਰੀ ਆਫ ਫਾਈਨੈਂਸ, ਉਹਦਾ ਡਿਪਾਰਟਮੈਂਟ ਆਫ ਰੈਵਨਿਊ, ਉੱਥੇ ਇਹ ਡਾਟਾ ਪਿਆ ਆ। ਕੋਡੀਨ ਡਰੱਗ ਆ, ਸਮਾਲ ਕੁਆਂਟੀਟੀ ਦਸ ਗ੍ਰਾਮ ਆ ਤੇ ਕਮਰਸ਼ੀਅਲ ਕੁਆਂਟੀਟੀ ਇੱਕ ਕਿਲੋਗ੍ਰਾਮ ਆ। ਇਹਦੇ 'ਚ ਜ਼ਮਾਨਤ ਔਖੀ ਮਿਲਦੀ ਹੈ ਇੱਕ ਕਿਲੋਗ੍ਰਾਮ ਦੇ ਵਿੱਚ, ਦਸ ਕਿਲੋਗ੍ਰਾਮ ਤੱਕ, ਦਸ ਗ੍ਰਾਮ ਵਾਲਿਆਂ ਤੱਕ ਨੂੰ ਜ਼ਮਾਨਤ ਛੇਤੀ ਮਿਲਦੀ ਹੈ, ਕਿਉਂਕਿ ਉਹ ਆਪਣੇ ਹੁਣ ਦਸ ਗ੍ਰਾਮ ਬੰਦਾ ਕਿੰਨੀ ਕੁ ਵੇਚੂਗਾ, ਉਹਨੂੰ ਆਪ ਖਾਊਗਾ ਕਿ ਕੀ ਉਹ ਯਾਨੀ ਨਹਾਊਗਾ ਤੇ ਕੀ ਨਿਚੋੜੂਗਾ ਜਿਹਨੂੰ ਕਹਿੰਦੇ ਨੇ। ਤੇ ਇਹ ਭਗਵੰਤ ਮਾਨ ਨੇ ਦਸ ਗ੍ਰਾਮ ਵਾਲੇ ਜ਼ਿਆਦਾ ਫੜੇ ਨੇ ਕੋਡੀਨ ਵਾਲੇ। ਇਵੇਂ ਡਾਇਆਜ਼ੇਪਮ ਵੀਹ ਗ੍ਰਾਮ ਤੇ ਪੰਜ ਸੌ, ਅੱਧਾ ਕਿਲੋ। ਗਾਂਜਾ ਆ ਗਿਆ ਇੱਕ ਕਿਲੋ ਹੈਗਾ ਆ, ਤੁਹਾਡੀ ਪਰਸਨਲ ਯੂਜ਼ ਵਾਲਾ ਹੀ ਮੈਂ ਕਹੂੰਗਾ, ਘੱਟ ਕੁਆਂਟੀਟੀ ਹੈ, ਤੁਹਾਨੂੰ ਜ਼ਮਾਨਤ ਛੇਤੀ ਮਿਲ ਜਾਣੀ ਆ। ਵੀਹ ਕਿਲੋ ਹੈਗੀ ਆ ਕਮਰਸ਼ੀਅਲ ਕੁਆਂਟੀਟੀ ਵੀ ਤੁਸੀਂ ਵੇਚਣ ਜਾ ਰਹੇ ਹੋ। ਹੈਰੋਇਨ, ਹੁਣ ਮੈਨੂੰ ਨਹੀਂ ਪਤਾ ਚਿੱਟਾ ਕਿਹਨੂੰ ਕਹਿੰਦੇ ਨੇ, M D M A heroin. Heroin ਪੰਜ ਗ੍ਰਾਮ ਤੱਕ ਛੋਟਾ ਮੰਨਿਆ ਜਾਂਦਾ ਆ ਕੁਆਂਟੀਟੀ, ਤੇ ਢਾਈ ਸੌ ਗ੍ਰਾਮ ਜਿਹੜੀ ਤੁਹਾਡੀ ਹੈਗੀ ਆ ਵੱਡੀ ਕੁਆਂਟੀਟੀ ਹੈਗੀ ਆ। ਇਵੇਂ ਹੀ ਆ ਪੋਪੀ ਸਟਰਾ ਆ ਜਾਂਦਾ ਐਂਡ ਦੇ ਵਿੱਚ ਇੱਕ ਕਿਲੋ, ਮੈਨੂੰ ਲੱਗਦਾ ਭੁੱਕੀ ਹੋਊਗੀ, ਪੋਪੀ ਹਸਕ ਕਹਿ ਦਿੰਦੇ ਨੇ ਵੈਸੇ, ਪੋਪੀ ਸਟਰਾ ਲਿਖਿਆ ਹੋਇਆ ਇਹਨਾਂ ਨੇ। ਇੱਕ ਕਿਲੋ ਤੁਹਾਡੀ ਸਮਾਲ ਕੁਆਂਟੀਟੀ ਹੈ ਤੇ ਪੰਜਾਹ ਕਿਲੋ ਵੱਡੀ ਕੁਆਂਟੀਟੀ ਹੈ। ਹੁਣ ਇਹ ਜਾਣੀ ਜਿਹੜੀ ਵਧੀਆ ਕੰਮ ਕੀਤਾ ਆ ਭਗਵੰਤ ਮਾਨ ਉਹਨਾਂ ਨੇ ਦੀ, ਸੌਰੀ ਭਗਵੰਤ ਮਾਨ ਦੀ ਸਰਕਾਰ ਦੇ ਖਿਲਾਫ ਇਸ ਰਿਪੋਰਟ ਨੇ ਵੀ ਉਹ ਜਲੂਸ ਕੱਢਿਆ, ਭਗਵੰਤ ਮਾਨ ਦੇ ਦਾਅਵਿਆਂ ਦਾ ਜਲੂਸ ਕੱਢਿਆ ਹੈ। ਔਰ ਵੈਸੇ ਵੀ ਇਹ ਜਿਹੜਾ ਭਗਵੰਤ ਮਾਨ ਦਾ ਸਾਰਾ ਹੀ ਕੰਮ ਹੈਗਾ ਨਾ, ਆਪਣੇ ਦੂਸਰੇ ਜਿਹੜੇ ਇਹ ਤਾਂ ਚਲੋ ਯੁੱਧ ਨਸ਼ਿਆਂ ਵਿਰੁੱਧ ਹੈ, ਜਿਹੜੀਆਂ ਹੋਰ ਕ੍ਰਾਂਤੀਆਂ ਨੇ ਉਹ ਵੀ ਸਾਰੀਆਂ ਫੇਸਬੁੱਕ ਦੇ ਉੱਤੇ ਹੀ ਨੇ, ਗਰਾਊਂਡ ਦੇ ਉੱਤੇ ਕੱਖ ਨਹੀਂ ਹੈਗਾ। ਇਹਦੀ ਪਿਕਚਰ ਵੀਹ ਸੌ ਚੌਵੀ ਦੀ ਲੋਕ ਸਭਾ ਚੋਣ ਦੇ ਵਿੱਚ ਕਾਫੀ ਹੱਦ ਤੱਕ ਕਲੀਅਰ ਹੋ ਗਈ ਸੀ, ਜਦੋਂ ਇਹਨਾਂ ਦੀਆਂ ਤੇਰਾਂ ਦੀਆਂ ਤੇਰਾਂ ਸੀਟਾਂ ਕਹਿੰਦਾ ਸੀ ਭਗਵੰਤ ਮਾਨ, ਸੀਟਾਂ ਰਹਿ ਗਈਆਂ ਤਿੰਨ, ਤੇ ਵੋਟ ਪਰਸੈਂਟੇਜ ਦੋ ਹਜ਼ਾਰ ਬਾਈ ਵਿਧਾਨ ਸਭਾ ਚੋਣਾਂ 'ਚ ਇਹਨਾਂ ਨੂੰ ਬਾਨਵੇਂ ਸੀਟਾਂ ਮਿਲੀਆਂ ਸੀ ਤਾਂ ਬਿਆਲੀ ਪਰਸੈਂਟ ਵੋਟ ਪਈ ਸੀ, ਤੇ ਵੋਟ ਇਹਨਾਂ ਦੀ ਦੋਵਾਂ ਸਾਲਾਂ ਦੇ ਵਿੱਚ ਛੱਬੀ ਪਰਸੈਂਟ ਰਹਿ ਗਈ ਸੀ। ਤੇ ਦੋ ਹਜ਼ਾਰ ਸਤਾਈ ਦੇ ਵਿੱਚ ਜਿਹਨੂੰ ਕਹਿੰਦੇ ਨੇ ਦੀਵਾਰ ਦੇ ਉੱਤੇ ਲਿਖਿਆ ਹੋਇਆ ਮੈਂ ਤਾਂ ਸਪਸ਼ਟ ਪੜ੍ਹ ਰਿਹਾ ਹਾਂ। ਔਰ ਬਦਕਿਸਮਤੀ ਹੈ ਪੰਜਾਬ ਦੀ, ਪਾਰਟੀ ਜਿਹੜੀ ਮਰਜ਼ੀ ਹੋਵੇ, ਭਗਵੰਤ ਮਾਨ ਇਹ ਆਪਣੀ ਝਾੜੂ ਪਾਰਟੀ ਹੈ, ਅਕਾਲੀ ਕਾਂਗਰਸੀ, ਇਹ ਲੀਡਰਸ਼ਿਪ ਕ੍ਰਾਈਸਿਸ ਬਹੁਤ ਵੱਡਾ ਆ ਤੇ ਮਸਲੇ ਬਹੁਤ ਵੱਡੇ ਨੇ ਤੇ ਡਰਾਮੇਬਾਜ਼ੀ ਜ਼ਿਆਦਾ ਚੱਲ ਰਹੀ ਹੈਗੀ ਆ। ਧੰਨਵਾਦ ਦੋਸਤੋ।